ਸਿੱਧੂ ਮੂਸੇਵਾਲੇ ਦੇ ਕਾਲਜ ਵਾਲਿਆਂ ਨੇ ਜਿੱਤੀ ਟਰੋਫੀ ਤੇ ਦੁਬਈ ਜਾਣ ਲਈ ਹੋ ਗਏ ਐਲੀਜੀਬਲ। ਸਿੱਧੂ ਮੂਸੇਵਾਲੇ ਦੇ ਕਾਲਜ ਦੇ ਵਿੱਚ ਜਿੱਥੇ ਸਿੱਧੂ ਮੂਸੇਵਾਲੇ ਨੇ ਇੱਕ ਪ੍ਰੋਜੈਕਟ ਬਣਾਇਆ ਸੀ, ਤਾਂ ਉੱਥੇ ਹੀ ਸਿੱਧੂ ਦੇ ਕੁਝ ਇਨਸਪਾਇਰ ਹੋਏ ਵਿਦਿਆਰਥੀਆਂ ਨੇ ਇਹ ਵੈਨ ਬਣਾਈ, ਜਿਸ ਦਾ ਨਾਂ ਕ੍ਰੀਏਟਿਵ ਵੈਲੋ ਰੱਖ ਦਿੱਤਾ ਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਇਹ ਟਰੋਫੀ ਜਿੱਤ ਕੇ ਦੁਬਈ ਜਾਣ ਦੇ ਲਈ UN conference ਦੇ ਲਈ ਐਲੀਜੀਬਲ ਹੋ ਗਿਆ ਤੇ ਪਿਤਾ ਨੂੰ ਵਧਾਈ ਵੀ ਦਿੱਤੀ ਹੈ ਕਾਲਜ ਵਾਲਿਆਂ ਨੇ। ਤੇ ਹਵੇਲੀ ਜਦੋਂ ਪਹੁੰਚਦੇ ਆ ਉਸ ਗੱਡੀ ਨੂੰ ਲੈ ਕੇ ਜੋ ਇਹਨਾਂ ਨੇ ਸਿੱਧੂ ਮੂਸੇਵਾਲੇ ਤੋਂ ਇਨਸਪਾਇਰ ਹੋ ਕੇ ਬਣਾਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਬੈਟਰੀ ਦੇ ਉੱਪਰ ਚੱਲਣ ਵਾਲੀ ਬਾਈਕ ਹੈ, ਜਿਸ ਦਾ ਨਾਂ ਕੰਪਨੀ ਦਾ ਕ੍ਰੀਏਟਿਵ ਵੈਲੋ ਹੈ ਤੇ ਇਹਨਾਂ ਨੇ ਇੱਕ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਸੀ ਤਾਂ ਉੱਥੇ ਇਹ ਜਿੱਤ ਗਏ ਤੇ ਹੁਣ ਦੁਬਈ ਜਾਣਾ ਹੈ। ਦੁਬਈ ਦੇ ਵਿੱਚ ਵੀ ਇਸ ਦੀ ਐਗਜ਼ੀਬਿਸ਼ਨ ਲੱਗੇਗੀ। ਬੈਟਰੀ ਦੇ ਉੱਪਰ ਚੱਲਣ ਵਾਲੀ ਇਹ ਈ ਸਾਈਕਲ ਸੋਲਰ ਸਿਸਟਮ ਦੇ ਨਾਲ ਚੱਲਦੀ ਹੈ ਤੇ ਉੱਪਰ ਦੇਖ ਸਕਦੇ ਹੋ ਸੋਲਰ ਸਲੈਬ ਵੀ ਲੱਗੀ ਹੋਈ ਹੈ। ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ, ਪਰ ਜੇਕਰ ਗੀਤਾਂ ਦੀ ਗੱਲ ਕਰੀ ਜਾਵੇ ਤਾਂ ਗੀਤਾਂ ਤੋਂ ਹਟ ਕੇ ਵੀ ਸਿੱਧੂ ਨੇ ਬਹੁਤ ਸਾਰੇ ਅਜਿਹੇ ਕੰਮ ਕੀਤੇ ਸੀ ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਹੈਰਾਨ ਹੁੰਦੇ ਨੇ ਲੋਕ। ਸਿੱਧੂ ਮੂਸੇਵਾਲੇ ਨੂੰ ਆਲ ਰਾਊਂਡਰ ਕਹਿ ਸਕਦੇ ਆ। ਸਿੱਧੂ ਨੂੰ ਪਿਆਰ ਕਰਨ ਵਾਲੇ ਚਲਦੀ ਚਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਤੇ ਇਹੀ ਸਾਈਕਲ ਇਹ ਜਿਹੜੀ ਹਵੇਲੀ ਦੇ ਵਿੱਚ ਸਿੱਧੂ ਦੇ ਕਾਲਜ ਵਾਲੇ ਲੈ ਕੇ ਪਹੁੰਚੇ ਤਾਂ ਇਹਨਾਂ ਦਾ ਕਹਿਣਾ ਸੀ ਕਿ ਸਿੱਧੂ ਮੂਸੇਵਾਲੇ ਦੀ ਬਣਾਈ ਹੋਈ ਗੱਡੀ ਤੋਂ, ਜਿਹੜੀ PVX1 ਸੀ, ਉਸ ਤੋਂ ਇਨਸਪਾਇਰ ਹੋ ਕੇ ਇਹਨਾਂ ਨੇ ਇਹ ਸੋਲਰ ਈ ਸਾਈਕਲ ਬਣਾਈ ਹੈ, ਜਿਹੜੀ ਇਲੈਕਟ੍ਰਿਕ ਸਾਈਕਲ ਹੈ, ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਚਲਾਈ ਅਤੇ ਕਾਲਜ ਵਾਲਿਆਂ ਨੇ ਜੋ ਪ੍ਰੋਜੈਕਟ ਤਿਆਰ ਕੀਤਾ ਸੀ ਉਹ ਸਕਸੈਸਫੁਲ ਹੋਇਆ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਪੂਰੀ ਟੀਮ ਨੇ ਵਧਾਈ ਦੇ ਦਿੱਤੀ। ਤੇ ਵਧਾਈ ਦੇ ਵਿੱਚ ਜੋ ਸ਼ਬਦ ਲਿਖੇ ਉਹ ਤੁਹਾਨੂੰ ਦੱਸ ਦੇਣਾ ਕਿ "With your help and support and Shubhdeep's inspiration, students won the trophy of Creative Value and eligible to go to Dubai for attending UN conference." ਤਾਂ ਇਸ ਨੌਜਵਾਨ ਨੇ ਜਿਹੜੀਆਂ ਗੱਲਾਂ ਦੱਸੀਆਂ, ਸੁਣ ਕੇ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਤੇ ਜੋ ਸਿੱਧੂ ਮੂਸੇਵਾਲੇ ਨੂੰ ਚਾਹੁੰਦੇ ਨੇ ਉਹ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਤੇ ਜਿਹੜੇ ਕਹਿੰਦੇ ਸੀ ਕਿ ਸਿੱਧੂ ਤੋਂ ਗਾਇਆ ਨਹੀਂ ਜਾਂਦਾ, ਸਿੱਧੂ ਤਾਂ ਗਾ ਵੀ ਗਿਆ ਤੇ ਅਜਿਹੇ ਪ੍ਰੋਜੈਕਟ ਵੀ ਬਣਾ ਗਿਆ ਜਿਨ੍ਹਾਂ ਬਾਰੇ ਹਜੇ ਦੁਨੀਆ ਸੋਚਦੀ ਹੈ। ਸਿੱਧੂ ਨੇ ਆਪਣੇ ਕਾਲਜ ਟਾਈਮ ਦੇ ਵਿੱਚ ਜੋ ਗੱਡੀ ਬਣਾਈ ਸੀ ਤਾਂ ਉਸ ਤੋਂ ਇਨਸਪਾਇਰ ਹੋ ਕੇ ਇਹਨਾਂ ਸਟੂਡੈਂਟਸ ਨੇ ਇਹ ਈ ਵਾਹੀਕਲ ਬਣਾਇਆ ਹੈਗਾ, ਜਿਹੜਾ ਕਿ ਬੈਟਰੀ ਦੇ ਉੱਪਰ ਚੱਲਦਾ ਤੇ ਨਾਲ ਇਸ ਦੇ ਸਾਈਡ ਦੇ ਉੱਪਰ LCD ਲੱਗੀ ਹੋਈ ਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਨੂੰ ਚਲਾ ਕੇ ਦੇਖਿਆ। ਕਾਲਜ ਵਾਲਿਆਂ ਤੇ ਸਟੂਡੈਂਟਸ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਨੇ ਆ।
ਵੀ ਕਾਲਜ ਦੇ ਸਟੂਡੈਂਟਸ ਅੱਜ ਆਏ ਨੇ, ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਔਰ ਇੱਕ ਬਹੁਤ ਸੋਹਣਾ ਪ੍ਰੋਜੈਕਟ ਲੈ ਕੇ ਆਏ ਨੇ, ਜਿਹੜਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ, ਵਾਤਾਵਰਨ, ਸਾਫ਼ ਪਾਣੀ ਤੇ ਜਿਹੜੀ ਸੋਲਰ ਐਨਰਜੀ ਨੂੰ ਵੱਧ ਤੋਂ ਵੱਧ ਯੂਜ਼ ਦੇ ਵਿੱਚ ਲੈ ਕੇ ਆਉਣਾ। ਉਸ ਕ੍ਰੀਏਟਿਵ ਵੈਲਿਊ ਨਾਮ ਦੀ ਕੰਪਨੀ ਹਾਂਜੀ, ਉਹਦੇ ਲਈ ਬਹੁਤ ਉਹਨਾਂ ਨੇ ਸਪਾਂਸਰ ਕੀਤਾ।
Creative Value।
ਬਹੁਤ ਵਧੀਆ ਕੰਮ ਕਰ ਰਹੇ ਨੇ ਬੱਚੇ ਸਾਰੇ। ਪਰੰਤੂ ਜਿਹੜਾ ਆਪਾਂ ਹੁਣ ਮਾਡਲ ਚਲਾ ਕੇ ਵੇਖਿਆ ਤਾਂ ਮੈਨੂੰ ਬਹੁਤ ਪਸੰਦ ਆਇਆ, ਕਿਉਂਕਿ ਇਹ ਨਹੀਂ ਹੈਗਾ ਵੀ ਮਤਲਬ ਉੱਦਾਂ ਆਪਾਂ ਕਹਿ ਦਈਏ ਵੀ ਹਲਕਾ ਫੁਲਕਾ ਜਿਹਾ ਇਕੱਠਾ ਕੀਤਾ, ਬੱਚਿਆਂ ਨੇ ਪੂਰਾ ਦਿਮਾਗ ਲਾਇਆ ਇਹਦੇ ਉੱਤੇ, ਪਿਕਅਪ ਵੀ ਵਧੀਆ ਹੈ। ਤਾਂ ਜਦੋਂ ਇਹ ਤੇ ਹੋਰ ਸੁਧਾਰ ਆਊਗਾ ਤਾਂ ਮੇਰੇ ਖਿਆਲ ਬਹੁਤ ਵਧੀਆ ਚੀਜ਼ ਬਣੂਗੀ ਇੱਕ। ਤਾਂ ਇਹਦੇ ਲਈ ਮੈਂ ਸਾਰੇ ਸਟੂਡੈਂਟਸ ਨੂੰ ਵਧਾਈ ਵੀ ਦਿੰਦਾ ਤੇ ਪ੍ਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਤੇ ਹੋਰ ਵੀ ਇਸ ਦੇ ਵਿੱਚ ਮੱਲਾਂ ਮਾਰਨ, ਅੱਗੇ ਵਧਣ।
ਇਹਨਾਂ ਨੇ ਦੱਸਿਆ ਵੀ
ਸਿੱਧੂ ਨੇ ਇੱਕ ਤਿਆਰ ਕੀਤਾ ਸੀ ਵਹੀਕਲ ਅੱਜ ਤੋਂ ਕਈ ਸਾਲ ਪਹਿਲਾਂ ਇਲੈਕਟ੍ਰੋਨਿਕ।
ਹਾਂ, ਉਹਨਾਂ ਨੇ ਵੀ ਇਲੈਕਟ੍ਰੋਨਿਕ ਬਾਈਕ ਤਿਆਰ ਕੀਤੀ ਸੀ, ਜੋ ਆਪਾਂ ਨੂੰ ਪਿਛਲੀ ਵਾਰ ਸਰ ਉਹ ਦੇ ਕੇ ਗਏ ਸੀਗੇ। ਆਪਣੇ ਕੋਲੇ ਇੱਥੇ ਮਾਡਲ ਪਿਆ, ਤੁਸੀਂ ਸ਼ਾਇਦ ਦੇਖਿਆ ਵੀ ਹੋਣਾ। ਤਾਂ ਚਲੋ, ਅੱਜ ਤੋਂ 6-7 ਸਾਲ ਪਹਿਲਾਂ ਜਦੋਂ ਸ਼ੁਰੂਆਤ ਕੀਤੀ ਤਾਂ ਉਸੇ ਰਸਤੇ ਉੱਤੇ ਬੱਚੇ ਇਹ ਅੱਜ ਵਾਲੇ ਚੱਲ ਰਹੇ ਨੇ, ਤਾਂ ਵਧੀਆ ਗੱਲ ਹੈ। ਪਰਮਾਤਮਾ ਕਰੇ ਇਹ ਦਿਨ ਰਾਤ ਦੁੱਗਣੀ ਤਰੱਕੀ ਕਰਨ।
ਭਾਈ, ਸਿੱਧੂ ਬਹੁਤ ਪਹਿਲਾਂ ਭਾਂਪ ਗਿਆ ਸੀਗਾ ਕਿ ਸੋਲਰ ਐਨਰਜੀ ਜਾਂ ਵੀ ਇਕੋ ਫਰੈਂਡਲੀ ਵਹੀਕਲਾਂ ਦੀ ਲੋੜ ਪਊਗੀ। ਉਹਨੇ ਬਹੁਤ ਪਹਿਲਾਂ, 4-5 ਸਾਲ ਪਹਿਲਾਂ ਬਣਾਤਾ ਸੀਗਾ ਤੇ ਉਹਦੀ ਰੀਸੋ ਰੀਸ ਅੱਗੇ ਚੱਲਿਆ। ਕਿਵੇਂ ਦੇਖਦੇ ਹੋ?
ਦੇਖੋ, ਲੱਗਦਾ ਤਾਂ ਵਧੀਆ ਹੈ ਨਾ। ਆਪਾਂ ਖੁਦ ਨਹੀਂ ਇਸ ਗੱਲ ਲਈ ਗੰਭੀਰ ਸੀਗੇ, ਪਰੰਤੂ ਸ਼ੁਭਦੀਪ ਦੇ ਮਨ ਦੇ ਵਿੱਚ ਇਹ ਚੀਜ਼ਾਂ ਕਾਫੀ ਸੀਗੀਆਂ ਵੀ ਇਸ ਫੀਲਡ ਦੇ ਵਿੱਚ ਅੱਗੇ ਵਧਣਾ ਚਾਹੀਦਾ ਜਾਂ ਇਹ ਸਾਡੀਆਂ ਮੁੱਖ ਲੋੜਾਂ ਬਣਨਗੀਆਂ ਕੱਲ੍ਹ ਨੂੰ, ਕਿਉਂਕਿ ਡੀਜ਼ਲ, ਪੈਟਰੋਲ, ਜਿਹੜੀ ਗੈਸ ਹੈ, ਇਹਨਾਂ ਦੇ ਭੰਡਾਰ ਸੀਮਿਤ ਨੇ। ਸਾਨੂੰ ਜਿਹੜੀ ਫ੍ਰੀ ਦੀ ਐਨਰਜੀ ਹੈ, ਇਹਨੂੰ ਵਰਤੋਂ ਦੇ ਵਿੱਚ ਲਿਆਉਣੀ ਪੈਣਾ। ਸਾਰੇ ਮੁਲਕਾਂ ਦੀਆਂ, ਸਾਰੇ ਜਿਹੜੀ ਗਵਰਨਮੈਂਟ ਆ, ਉਹਨਾਂ ਦਾ ਇਸ ਵੱਲੋਂ ਰੁਝਾਨ ਹੈਗਾ ਤੇ ਜਿਹੜਾ ਸਾਡਾ ਅੱਜ ਦਾ ਯੂਥ ਹੈ, ਤਾਂ ਇਹਦੀ ਤਾਂ ਸਮੁੱਚੀ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਗੱਲ ਦੇ ਉੱਤੇ ਵੱਧ ਤੋਂ ਵੱਧ ਆਪਣੇ ਐਫਰਟ ਲਾਉਣ ਸਾਰੇ।
ਪਰਮੀਤ ਕਰਵਲ, ਮੈਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਤੋਂ ਆਈ ਹਾਂ। ਅਸੀਂ ਇਲੈਕਟ੍ਰੀਕਲ ਵਹੀਕਲ ਬਣਾਇਆ ਜੋ ਕਿ ਅਸੀਂ ਐਜ਼ ਅ ਕੈਟਲਿਸਟ ਯੂਜ਼ ਕਰ ਰਹੇ ਹਾਂ 17 ਸਸਟੇਨੇਬਲ ਡਿਵੈਲਪਮੈਂਟ ਗੋਲਸ ਨੂੰ ਪ੍ਰਮੋਟ ਕਰਨ ਲਈ। ਸਾਨੂੰ ਜਿਹੜੀ ਫੰਡਿੰਗ ਸੀ ਇਹ ਵਹੀਕਲ ਬਣਾਉਣ ਲਈ, ਵਨਜਨ ਕੰਪਨੀ ਜੋ ਕਿ USA based ਹੈ, ਉਹਦੇ CEO ਪੌਲ ਸਰ ਵੱਲੋਂ ਆਈ ਸੀ, ਜਿਨ੍ਹਾਂ ਨੇ collaboration Youth for Planet Germany ਨਾਲ ਕੀਤਾ ਸੀ। ਤੇ ਸਾਡਾ ਜਿਹੜਾ ਪ੍ਰੋਜੈਕਟ ਦਾ ਨਾਮ ਹੈ ਕ੍ਰੀਏਟਿਵ ਹੈ ਤੇ ਸਾਡਾ ਇਹ ਵਹੀਕਲ ਬਣਾਉਣ ਦਾ ਇਹੀ ਮੋਟਿਵ ਹੈ ਕਿ ਅਸੀਂ 17 ਸਸਟੇਨੇਬਲ ਡਿਵੈਲਪਮੈਂਟ ਗੋਲਸ ਵਾਸਤੇ ਲੋਕਾਂ ਨੂੰ ਅਵੇਅਰ ਕਰਨਾ, ਜਿਹਦੇ ਵਿੱਚ ਕੀ ਹੈ zero hunger, no poverty, clean water and sanitation, innovation, infrastructure, quality education and gender equality ਵਰਗੀਆਂ 17 ਚੀਜ਼ਾਂ ਨੇ ਐਂਡ ਪਾਰਟਨਰਸ਼ਿਪ ਫॉर ਗੋਲ। ਯਾਨੀ ਕਿ ਜਿੱਥੇ 193 ਕੰਟਰੀ ਇਕੱਠੀਆਂ ਆਈਆਂ ਨੇ ਨੇਸ਼ਨ ਦੀਆਂ, ਯੂਨਾਈਟਿਡ ਨੇਸ਼ਨ ਵੱਲੋਂ, ਜੋ ਕਿ WHO ਵੱਲੋਂ ਪ੍ਰੇਰਿਤ ਹੈ, ਤੇ ਉਹਨਾਂ ਨੇ ਪਲੇਜ ਜਾਂ ਓਥ ਲਿੱਤੀ ਹੈ ਕਿ ਅਸੀਂ ਇਸ ਵਰਲਡ ਨੂੰ 2030 ਤੱਕ ਇੱਕ ਬੈਟਰ ਪਲੇਸ ਬਣਾਵਾਂਗੇ ਰਹਿਣ ਵਾਸਤੇ। ਸੋ ਸਾਡਾ ਜੋ ਵਹੀਕਲ ਦਾ ਰਿਜ਼ਲਟ 17th of October, ਨਵੰਬਰ ਨੂੰ ਆਉਣਾ, ਯਾਨੀ ਕਿ ਅਗਲੇ ਹਫਤੇ ਚੰਡੀਗੜ੍ਹ ਵਿੱਚ ਸਾਡੀ ਕਾਨਫਰੰਸ ਹੈ ਆਡੀਟੋਰੀਅਮ 'ਚ ਉੱਥੇ। ਸੋ ਜੇ ਸਾਡਾ ਵਹੀਕਲ ਸਿਲੈਕਟ ਹੋ ਜਾਂਦਾ ਹੈ, ਇਹ ਜ਼ਿਆਦਾ ਐਨਵਾਇਰਮੈਂਟ ਫਰੈਂਡਲੀ ਹੈ, ਤਾਂ ਫਿਰ ਇਹਨੂੰ ਦੁਬਈ ਇੱਕ ਕਾਨਫਰੰਸ ਹੋ ਰਹੀ ਹੈ COP 28, United Nation Climate Conference, ਉੱਥੇ ਸਾਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲੇਗਾ।
ਕਿ ਜੇ ਕੰਪੀਟੀਸ਼ਨ ਤੋਂ ਬਾਅਦ ਸਿੱਧੂ ਦੇ ਫੈਮਿਲੀ ਨੂੰ ਵੀ ਇਹ ਦੇਣੀ ਹੈ ਗੱਡੀ ਜਾਂ ਮਤਲਬ ਇਹ ਬਾਈਕ ਦੀ?
ਹਾਂਜੀ, ਬਿਲਕੁਲ। ਜਿਹੜੀ ਸਾਡਾ ਵਹੀਕਲ ਹੈ, ਇਹ ਸਾਡਾ ਮਤਲਬ ਕਿ ਚੱਲ ਰਿਹਾ ਕਿ ਅਸੀਂ ਪਟੀਸ਼ਨ ਵਗੈਰਾ ਕਰਾ ਕੇ ਕੁਝ ਇੱਥੇ ਹੀ, ਕਿਉਂਕਿ ਇਹ ਜਿਹੜੀ ਟੈਕਨੋਲੋਜੀ ਅਸੀਂ ਲਿੱਤੀ ਹੈ ਇਸ ਵਹੀਕਲ ਦੀ, ਉਹ ਨਾਨ ਕਨਵੈਨਸ਼ਨਲ ਐਨਰਜੀ ਰਿਸੋਰਸਸ, ਯਾਨੀ ਕਿ ਰੀਨਿਊਏਬਲ ਐਨਰਜੀ ਰਿਸੋਰਸਸ ਨਾਲ ਬਣੀ ਹੈ। ਉਹ ਜੋ ਸਰ ਨੇ ਬਣਾਇਆ ਸੀ, ਸ਼ੁਭਦੀਪ ਸਿੰਘ ਸਿੱਧੂ ਸਾਡੇ ਸੀਨੀਅਰ ਨੇ, ਉਹਨਾਂ ਵੱਲੋਂ ਇਹ ਟੈਕਨੋਲੋਜੀ ਅਸੀਂ ਲਿੱਤੀ ਹੈ ਕਿ ਫਰਸਟ ਵਹੀਕਲ ਕਾਲਜ ਦਾ ਉਹਨਾਂ ਨੇ ਹੀ ਬਣਾਇਆ ਸੀ ਤੇ ਅਸੀਂ ਉਹਨਾਂ ਤੋਂ ਹੀ ਇਨਸਪਾਇਰ ਹੋਏ ਹਾਂ। ਸਾਡੇ ਪ੍ਰੋਫੈਸਰ ਨੇ ਸਾਨੂੰ ਉਹੀ ਟੈਕਨੋਲੋਜੀ ਦਿਖਾ ਕੇ ਸ਼ੋਅ ਕੀਤਾ ਕਿ ਆਪਾਂ ਇਹਦੇ ਬਾਰੇ ਹੀ ਅੱਗੇ ਵਹੀਕਲ ਬਣਾਉਣਾ। ਸੋ ਯੈਸ।
ਤੁਸੀਂ ਸਿੱਧੂ ਮਤਲਬ ਸੁਣਿਆ, ਕਿੰਨਾ ਕੁ ਸੁਣਿਆ ਤੇ ਕੀ ਫੈਨ ਹੋ ਤੁਸੀਂ ਸਿੱਧੂ ਦੇ?
ਡੈਫੀਨੇਟਲੀ ਸਰ, ਸਿੱਧੂ ਮੂਸੇਵਾਲਾ ਸਰ ਦੇ ਜੋ Song ਨੇ ਬਹੁਤ ਇਨਸਪਾਇਰਿੰਗ ਹੈ। 295, 295 ਗਾਣਾ ਆਪਣਾ ਜਾਂ ਕੋਈ ਵੀ ਕੈਟੇਗਰੀ ਦੇ ਗਾਣੇ ਆ, ਡੈਫੀਨੇਟਲੀ ਸਾਰੀ ਯੂਥ ਹੀ ਉਹਨਾਂ ਦੀ ਫੈਨ ਆ ਤੇ ਮੈਂ ਵੀ ਉਹਨਾਂ ਦੀ ਫੈਨ ਆ ਤੇ ਮੈਂ ਰੈਗੂਲਰ ਬੇਸਿਸ ਤੇ ਹੀ ਉਹਨਾਂ ਦੇ ਗਾਣੇ ਸੁਣਦੀ ਹਾਂ।